ਨਮਸਕਾਰ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਚਪਾਲ, ਹਾਜ਼ਰ ਹਾਂ ਪ੍ਰੋਗਰਾਮ VICHAR VATANDRA ਲੈ ਕੇ। ਸਾਡੇ ਨਾਲ ਖਾਸ ਮਹਿਮਾਨ ਨੇ ਹਰ ਵਾਰ ਦੀ ਤਰ੍ਹਾਂ ਸੁਰਿੰਦਰਪਾਲ ਜੀ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਕਰਦੇ ਹਾਂ ਸਰ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜੀ, ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਖਬਰਾਂ ਦਿਨ ਬ ਦਿਨ ਭਖਦੀਆਂ ਹੀ ਜਾ ਰਹੀਆਂ ਨੇ, ਨਵੇਂ ਤੋਂ ਨਵੇਂ ਮੁੱਦੇ ਉੱਭਰ ਕੇ ਆ ਰਹੇ ਨੇ। ਸੋ ਇਸ ਸਮੇਂ ਕਮਲ ਕੌਰ ਭਾਬੀ ਕਤਲਕਾਂਡ ਮਾਮਲਾ ਜਿਹੜਾ ਹੈ ਉਹ ਬੁਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ, ਜਿਹਦੇ ਚਲਦੇ ਮੁੱਖ ਦੋਸ਼ੀ ਅੰਮ੍ਰਿਤਪਾਲ ਮਹਿਰੋਂ ਉਹ ਵੀ ਚਰਚਾ ਵਿੱਚ ਆਏ ਹੋਏ ਨੇ ਤੇ ਖਬਰ ਆਈ ਹੈ ਕਿ ਉਹ ਹੁਣ ਯੂਏਈ, ਪੰਜਾਬ ਛੱਡ ਕੇ, ਦੇਸ਼ ਛੱਡ ਕੇ ਯੂਏਈ ਭੱਜ ਗਏ ਨੇ। ਕਿਵੇਂ ਦੇਖਦੇ ਹੋ ਸਰ?
ਦੇਖੋ, ਬਿਲਕੁਲ ਬਠਿੰਡਾ ਦੀ S S P Amneet Kondal very efficient lady ਹੈ।
ਜੀ ਜੀ
ਉਹਨਾਂ ਦੀ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਜਦੋਂ ਇਹ ਮਰਡਰ ਹੋਇਆ, ਉਸੇ ਰਾਤ ਸਾਢੇ ਕੁ ਨੌ ਵਜੇ ਵਾਲੀ ਫਲਾਈਟ ਤੇ ਹਾਂ ਅੰਮ੍ਰਿਤਪਾਲ ਮਹਿਰੋਂ ਨੇ ਹਿੰਦੁਸਤਾਨ ਛੱਡਤਾ ਸੀ ਤੇ ਅਰਬ ਕੰਟਰੀ ਦੀ ਫਲਾਈਟ ਜਿਹੜੀ ਦੁਬਈ ਜਾਂਦੀ ਹੈ, ਉਹਦੇ 'ਤੇ ਚਲੇ ਗਏ ਸੀ ਤੇ ਉਹਨਾਂ ਦੀਆਂ ਟਿਕਟ ਵਗੈਰਾ ਕਢਾਈ ਤੇ ਉਹ ਦੁਬਈ ਚਲਾ ਗਿਆ ਸੀ ਤੇ ਦੁਬਈ ਉਹਨੇ ਲੈਂਡ ਕਰ ਲਿਆ ਹੋਇਆ।
ਹੂੰ ਜੀ ਜੀ ਉਹ ਚਲੇ ਗਏ। ਹੂੰ ਜੀ ਹੂੰ ਜੀ
ਹੁਣ ਇਹ ਹੈ ਕਿ ਦੁਬਈ ਤੋਂ ਅੱਗੇ ਨਾ ਉਹ ਨਿਕਲ ਜਾਵੇ, ਉਹਦੇ ਲਈ ਇਹਨਾਂ ਨੇ ਉੱਥੇ ਦੀਆਂ ਏਜੰਸੀਜ਼ ਨੂੰ, ਉੱਥੇ ਦੇ ਪੁਲਿਸ ਡਿਪਾਰਟਮੈਂਟ ਨੂੰ ਜਿਹੜਾ ਇਨਫੋਰਮ ਕਰਤਾ, ਕਿਉਂਕਿ ਇੱਕ ਪ੍ਰੋਸੈਸ ਹੁੰਦਾ ਜਿਹੜਾ ਪੰਜਾਬ ਪੁਲਿਸ ਹੈ ਸਿੱਧੀ ਦੁਬਈ ਨੂੰ ਜਾ ਕੇ ਪੁਲਿਸ ਨੂੰ ਕੰਟੈਕਟ ਨਹੀਂ ਕਰ ਸਕਦੀ।
ਹੂੰ ਜੀ ਹੂੰ ਜੀ ਜੀ ਬਿਲਕੁਲ।
ਇਹਨਾਂ ਨੇ ਹੋਮ ਮਿਨਿਸਟਰੀ ਨੂੰ ਕਹਿ ਦਿੱਤਾ, ਹੋਮ ਮਿਨਿਸਟਰੀ ਨੇ ਅੱਗੋਂ ਆਪਣੀ ਜਿਹੜੀ ਹੈ ਉਹਨਾਂ ਦੀ ਸੀਬੀਆਈ ਹੈ, ਉਹਦੇ ਥਰੂ ਉਹਨਾਂ ਨੇ ਉੱਥੇ ਮੈਸੇਜ ਉੱਥੇ ਦੀਆਂ ਏਜੰਸੀਆਂ ਨੂੰ ਕਰਤਾ ਕਿ ਅੰਮ੍ਰਿਤਪਾਲ ਮਹਿਰੋਂ ਇਹ ਪਾਸਪੋਰਟ ਹੈ, ਇਹ ਹੈਗਾ ਤੇ ਇਹਨੂੰ ਅਰੈਸਟ ਕਰ ਲਿਆ ਜਾਵੇ ਉੱਥੇ।
ਹੂੰ ਜੀ ਹੂੰ ਜੀ
ਹੁਣ ਦੁਬਈ ਤੋਂ ਨਿਕਲਣ ਦੇ ਅੱਗੇ ਰਸਤੇ ਜਿਹੜੇ ਆ ਕਈ ਹੈਗੇ ਆ।
ਬਿਲਕੁਲ ਬਿਲਕੁਲ ਸਰ।
ਅੱਛਾ, ਉੱਥੇ ਮਾਫੀਆ ਵੀ ਅੰਡਰਵਰਲਡ ਕਾਫੀ ਕੰਮ ਕਰਦਾ ਤੇ ਅੱਗੋਂ ਨਾ ਨਿਕਲ ਜੇ, ਉਹਦੇ ਉੱਪਰ ਵਾਲੇ ਜਿਹੜੇ ਹਿੰਦੁਸਤਾਨ ਦੀ ਹਕੂਮਤ ਵੱਲੋਂ ਕੀਤੇ ਜਾ ਰਹੇ ਆ।
ਹੂੰ ਜੀ ਹੂੰ
ਪੰਜਾਬ ਸਰਕਾਰ ਜਿਹੜੀ ਮੇਰੀ ਅਫਸਰਾਂ ਨਾਲ ਗੱਲ ਹੋਈ ਆ, ਉਹ ਕੇਂਦਰ ਸਰਕਾਰ ਦੇ ਪੂਰੇ ਅਫਸਰਾਂ ਨਾਲ ਟੱਚ ਹੈਗੇ ਆ, ਲਗਾਤਾਰ ਡੇਲੀ ਮੋਨੀਟਰ ਹੋ ਰਿਹਾ ਬਈ ਇਹਨੂੰ ਕਿਸੇ ਤਰੀਕੇ ਵਾਪਸ ਲੈ ਕੇ ਆਂਦਾ ਜਾਵੇ।
ਜੀ ਹੂੰ ਜੀ
ਕਿਉਂਕਿ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਐਡੀ ਵੱਡੀ ਗੱਲ ਕਰਕੇ ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਦੁਬਈ ਨਿਕਲ ਜਾਣਾ ਛੋਟੀ ਗੱਲ ਨਹੀਂ ਹੈਗੀ, ਇਹ ਹਿੰਦੁਸਤਾਨ ਦੇ ਕਾਨੂੰਨ ਨੂੰ ਚੈਲੰਜ ਹੈਗਾ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ ਸਰ। ਹੂੰ
ਹਾਂ, ਕੁੜੀ ਗਲਤ ਕਰਦੀ ਸੀ ਕਮਲ ਕੌਰ ਭਾਬੀ। ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਆ, ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਸਾਨੂੰ ਦਿੱਤਾ ਹੋਇਆ, ਉਹਦੇ ਵਿੱਚ ਧਾਰਾਵਾਂ ਨੇ, ਉਹਦੇ ਵਿੱਚ ਭਾਰਤੀ ਨਿਆਂ ਸੰਹਿਤਾ ਜਿਹਨੂੰ ਹੁਣ ਸੰਸ਼ੋਧਨ ਕਰਕੇ ਦਿੱਤਾ ਗਿਆ ਇੰਡੀਅਨ ਪੀਨਲ ਆਈਪੀਸੀ ਜਗ੍ਹਾ, ਉਹਦੇ ਧਾਰਾ ਹੈਗੀਆਂ ਵੀ ਤੁਸੀਂ ਆਪਾਂ ਕੰਪਲੇਂਟ ਕਰੀਏ, ਪਰਚਾ ਦਰਜ ਕਰਾਈਏ, ਕੋਰਟ 'ਚ ਕੰਪਲੇਂਟ ਕਰੀਏ ਕਿ ਇਹ ਜਿਹੜੇ ਅਸ਼ਲੀਲ ਕਮੈਂਟ ਹੈ ਇਹਨਾਂ ਨੂੰ ਬੰਦ ਕਰਾਓ, ਇਹਦੇ ਨਾਲ ਪੰਜਾਬ ਦੀ ਦੇ ਉੱਤੇ ਬੁਰਾ ਪ੍ਰਭਾਵ ਪੈ ਰਿਹਾ।
ਜੀ ਹੂੰ ਜੀ ਹੂੰ ਜੀ ਬੰਦ ਕਰਾਓ। ਬਿਲਕੁਲ ਬਿਲਕੁਲ ਸਰ ਜੀ।
ਲੇਕਿਨ ਉਹਦੇ ਬਜਾਏ ਤੁਸੀਂ ਆਪ ਹੀ ਜੱਜ ਬਣ ਜਾਓ, ਆਪ ਹੀ ਸਜ਼ਾ ਦੇਣ ਲੱਗ ਪਓ, ਉਹ ਵੀ ਠੀਕ ਨਹੀਂ ਹੈ। ਇੱਦਾਂ ਦਾ ਫਿਰ ਪੰਜਾਬ 'ਚ ਅਰਾਜਕਤਾ ਫੈਲ ਜਾਏ ਬਈ ਜਿਹਦਾ ਦਿਲ ਕਰੇਗਾ ਕਹੇਗਾ ਠੀਕ ਹੈ ਯਾਰ ਮੈਨੂੰ ਕੋਰਟ ਤੋਂ ਇਨਸਾਫ ਨਹੀਂ ਮਿਲਿਆ, ਕਿਰਪਾਨ ਚੱਕੋ ਤੇ ਸਜ਼ਾ ਦੇ ਦਿਓ।
ਹੂੰ ਜੀ ਬਿਲਕੁਲ ਸਰ, ਬਿਲਕੁਲ। ਜੀ ਜੀ
ਨਾ ਤਾਂ ਤੁਹਾਨੂੰ ਕਿਸੇ ਨੇ ਗੁਰੂ ਮਹਾਰਾਜ ਨੇ ਅਧਿਕਾਰ ਦਿੱਤਾ ਵੀ ਤੁਸੀਂ ਕਿਸੇ ਮਹਿਲਾ ਨੂੰ ਤੁਸੀਂ ਕਤਲ ਕਰ ਦਿਓ, ਠੀਕ ਹੈ ਨਾ।
ਬਿਲਕੁਲ ਬਿਲਕੁਲ ਸਰ।
ਦੂਜੀ ਜਿਹੜੀ ਗੱਲ ਹੈ ਬਈ ਕਾਨੂੰਨ ਜਿਹੜਾ ਹਿੰਦੁਸਤਾਨ 'ਚ ਆਪਣਾ ਕੰਮ ਕਰਦਾ, ਵੱਡੇ ਵੱਡੇ ਸੀਰੀਅਸ ਕੇਸ ਹੈ ਜਿਨ੍ਹਾਂ ਦੇ ਵਿੱਚ ਕਾਨੂੰਨ ਨੇ ਆਪਣੀਆਂ ਐਗਜ਼ਾਮਪਲਾਂ ਸੈੱਟ ਕੀਤੀਆਂ।
ਹੂੰ ਜੀ ਜੀ।
ਬੜੇ ਘੱਟ ਲੋਕਾਂ ਨੂੰ ਪਤਾ ਹੋਣਾ ਜਿਹੜੇ ਸੁਣ ਰਹੇ ਮੈਨੂੰ, ਜੈਸਿਕਾ ਲਾਲ ਦਾ ਮਰਡਰ ਹੋਇਆ ਸੀ।
ਹੂੰ ਜੀ।
ਔਰ ਜੈਸਿਕਾ ਲਾਲ ਇੱਕ ਮਾਡਲ ਸੀ, ਉਹਦਾ ਚੰਡੀਗੜ੍ਹ ਇੱਕ ਕਲੱਬ ਦੇ ਵਿੱਚ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ।
ਹੂੰ ਜੀ।
ਔਰ ਕਿਉਂਕਿ ਉਹ ਜਦੋਂ ਮਾਰਿਆ ਗਿਆ, ਉਹ ਉਸ ਸਮੇਂ ਦੇ ਕੇਂਦਰ ਦੇ ਮੰਤਰੀ ਹੁੰਦੇ ਸੀ ਵਿਨੋਦ ਸ਼ਰਮਾ, ਉਹਨਾਂ ਦੇ ਬੇਟੇ ਨੇ ਉਹ ਮਰਡਰ ਕੀਤਾ ਸੀ।
ਹੂੰ ਜੀ ਜੀ।
ਤੇ ਬੜਾ ਰੌਲਾ ਪਿਆ, ਬਹੁਤ ਮੀਡੀਆ ਟਰਾਇਲ ਵੀ ਹੋਏ।
ਹੂੰ
ਉਦੋਂ ਬੜਾ ਮੀਡੀਆ ਬੜਾ ਅਗਰੈਸਿਵ ਹੁੰਦਾ ਸੀਗਾ।
ਜੀ।
ਹੁਣ ਤਾਂ ਮੀਡੀਆ ਜਿਹੜਾ ਹਕੂਮਤਾਂ ਦੇ ਪਿੱਛੇ ਲੱਗ ਗਿਆ ਤੇ ਗੋਦੀ ਮੀਡੀਆ ਕਹਿਣ ਲੱਗ ਪਏ।
ਜੀ ਬਿਲਕੁਲ ਜੀ।
ਉਦੋਂ ਮੀਡੀਆ ਦੇ ਵਿੱਚ ਇਹ ਗੱਲਾਂ ਨਹੀਂ ਹੁੰਦੀਆਂ ਸੀ, ਮੀਡੀਆ ਕਿਸੇ ਦੀ ਪਰਵਾਹ ਨਹੀਂ ਕਰਦਾ ਸੀਗਾ।
ਬਿਲਕੁਲ ਬਿਲਕੁਲ ਸਰ ਜੀ। ਹੂੰ
ਤੇ ਹੋਇਆ ਕਿ ਬਈ ਤੁਹਾਨੂੰ ਮੈਂ ਸਾਰਿਕਾ ਥੋੜਾ ਜਿਹਾ ਬਰੀਫ ਚ ਦੱਸਦਾ ਬਈ ਗਵਾਹ ਗੂ ਹੋਏ, ਉਹ ਬਰੀ ਹੋ ਗਿਆ।
ਜੀ ਬਿਲਕੁਲ। ਹੂੰ।
ਤੇ ਮੀਡੀਆ ਨੇ ਅਗਲੇ ਦਿਨ ਤੋਂ ਫਿਰ ਸ਼ੁਰੂ ਕੀਤਾ ਬਈ ਅਗਰ ਜੈਸਿਕਾ ਲਾਲ ਨੂੰ ਗੋਲੀਆਂ ਵੱਜੀਆਂ ਫਿਰ ਮਾਰ ਕੌਣ ਗਿਆ?
ਹੂੰ ਜੀ।
ਜੇ ਮੰਤਰੀ ਦੇ ਮੁੰਡੇ ਨੇ ਨਹੀਂ ਮਾਰੀਆਂ ਤੇ ਫਿਰ ਕਿਹਨੇ ਮਾਰੀਆਂ?
ਹੂੰ ਕਿਹਨੇ ਮਾਰੀਆਂ ਜੀ।
ਤੇ ਉਹ ਬੰਦਾ ਫੜਿਆ ਜਾਣਾ ਚਾਹੀਦਾ।
ਬਿਲਕੁਲ।
ਇਹ ਤਾਂ ਕਨਫਰਮ ਹੈ ਜੈਸਿਕਾ ਲਾਲ ਦਾ ਮਰਡਰ ਹੋਇਆ, ਇਹ ਵੀ ਕਨਫਰਮ ਹੈ ਕਮਲ ਕੌਰ ਭਾਬੀ ਦਾ ਮਰਡਰ ਹੋਇਆ, ਬੰਦੇ ਫੜੇ ਗਏ, ਕਰਵਾਇਆ ਕਿਹਨੇ?
ਹੂੰ ਜੀ।
ਉਹ ਆਪ ਵੀਡੀਓ ਪਾ ਕੇ ਕਹਿ ਰਹੇ ਅਸੀਂ ਸੌਦਾ ਲਾਇਆ, ਹੋਰ ਵੀ ਲਾਵਾਂਗੇ ਜਿਹੜਾ ਕਰੇਗਾ।
ਕਰਵਾਏ ਜੀ। ਹੂੰ ਜੀ।
ਲੇਕਿਨ ਗੱਲ ਇਹ ਹੈਗੀ ਹੈ ਫਿਰ ਉਹਦਾ ਦੁਬਾਰਾ ਖਬਰਾਂ ਛਪੀਆਂ, ਰੌਲਾ ਪਿਆ, ਫਿਰ ਉਹ ਹਾਈ ਕੋਰਟ ਦੇ ਵਿੱਚ ਜਾ ਕੇ ਵਿਨੋਦ ਸ਼ਰਮੇ ਦੇ ਮੁੰਡੇ ਨੂੰ ਸਜ਼ਾ ਕੀਤੀ ਗਈ ਕੇਸ 'ਚ, ਔਰ ਉਹਨੇ ਬਾਅਦ ਦੇ ਵਿੱਚ ਉਹਨੂੰ ਕਨਵਿਕਸ਼ਨ ਹੋਈ, ਸਜ਼ਾ ਹੋਈ, ਉਹਨੇ ਸਜ਼ਾ ਭੁਗਤੀ।
ਹੂੰ ਜੀ। ਜੀ ਜੀ। ਭੁਗਤੀ। ਹੂੰ
ਮੇਰੇ ਕਹਿਣ ਦਾ ਮਕਸਦ ਹੈਗਾ ਕਿ ਕਾਨੂੰਨ ਜਿਹੜਾ ਬਹੁਤ ਤੇਜ਼ ਹੈ ਹਿੰਦੁਸਤਾਨ ਦਾ।
ਬਿਲਕੁਲ ਜੀ।
ਇਹ ਇਉਂ ਨਹੀਂ ਹੈਗਾ ਕਿ ਬਈ ਠੀਕ ਹੈ ਯਾਰ, ਤੁਸੀਂ ਆਪਣਾ ਕੋਰਟਾਂ 'ਚ ਤੱਥ ਪੇਸ਼ ਕਰੋ, ਚੰਗਾ ਵਕੀਲ ਪੇਸ਼ ਕਰੋ, ਸਰਕਾਰਾਂ ਤੇ ਹਕੂਮਤਾਂ ਤੇ ਪ੍ਰੈਸ਼ਰ ਬਣਾਓ, ਆਪਣੇ ਜਥੇਬੰਦੀਆਂ ਇਕੱਠੀਆਂ ਕਰੋ, ਭਗਵੰਤ ਮਾਨ ਨੂੰ ਮਿਲੋ, ਡੀਜੀਪੀ ਨੂੰ ਮਿਲੋ, ਪਬਲਿਕ ਸਰਵੈਂਟ ਨੇ ਉਹ, ਜਾ ਕੇ ਮਿਲੋ ਜੀ ਆਹ ਦੇਖੋ ਆ ਕੀ ਹੋ ਰਿਹਾ, ਪੰਜਾਬ ਨੂੰ ਬਚਾਓ।
ਹੂੰ ਜੀ। ਹੂੰ ਜੀ ਜੀ। ਹੂੰ ਜੀ ਬਿਲਕੁਲ ਸਹੀ।
ਤੇ ਇਹ ਗੱਲ ਨਹੀਂ ਸਮਝਦੇ ਪਏ, ਹੱਲ ਨਿਕਲਦੇ ਆ।
ਹੂੰ
ਲੇਕਿਨ ਜੇ ਤੁਸੀਂ ਕਹੋ ਕਿ ਸੌਦਾ ਲਾ ਦਿਓ ਸਿੱਧਾ ਆਪ ਹੀ, ਫਿਰ ਤਾਂ ਪੰਜਾਬ 'ਚ ਸਾਰੀਆਂ ਦੁਕਾਨਾਂ ਖੁੱਲ ਜਾਣਗੀਆਂ ਇੱਦਾਂ ਦੀਆਂ, ਠੀਕ ਹੈ ਨਾ?
ਜੀ ਬਿਲਕੁਲ ਬਿਲਕੁਲ ਸਰ। ਹੂੰ
ਹਰ ਬੰਦਾ ਜਿਹੜਾ ਵਾ ਇੱਥੇ ਤਾਂ ਕੱਲ ਨੂੰ ਤੁਹਾਡੇ ਸਾਹਮਣੇ ਸਿੱਖਾਂ ਦੇ ਉੱਤੋਂ ਜਿਹੜੇ ਉਹਨਾਂ ਦੇ ਧਰਮ ਪਰਿਵਰਤਨ ਹੋ ਰਹੇ ਆ, ਕੱਲ ਨੂੰ ਕਹੂਗਾ ਜੀ ਲਓ ਜੀ ਇਹਨਾਂ ਦੇ ਫਿਰ ਜਿੱਥੇ ਧਰਮ ਪਰਿਵਰਤਨ ਕਰਕੇ ਦੂਜੇ ਧਰਮਾਂ 'ਚ ਜਾ ਰਹੇ, ਚੱਕੋ ਕਿਰਪਾਨਾਂ ਲਾ ਦਿਓ ਅੱਗ।
ਹੂੰ ਜੀ ਜੀ ਜੀ।
ਇਹਦੇ ਨਾਲ ਨਹੀਂ ਨਾ ਹੈਗਾ, ਫਿਰ ਇਹਦੇ ਨਾਲ ਅਰਾਜਕਤਾ ਫੈਲ ਜਾਂਦੀ ਸੂਬੇ 'ਚ।
ਹੂੰ ਜੀ।
ਸੋ ਹੁਣ ਉਹ ਬਠਿੰਡਾ ਦੀ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਉਹ ਜਿਹੜਾ ਦੁਬਈ ਭੱਜ ਗਿਆ ਹੋਇਆ, ਔਰ ਦੁਬਈ ਤੋਂ ਅੱਗੇ ਸ਼ਾਰਜਾ, ਕਤਰ ਕਿੱਧਰ ਪਾਸੇ ਜਾਂਦਾ ਉਹ ਕੁਝ ਨਹੀਂ ਪਤਾ।
ਹੂੰ
ਲੇਕਿਨ ਗੱਲ ਇਹ ਹੈ ਕਿ ਹਿੰਦੁਸਤਾਨ ਦੀਆਂ ਏਜੰਸੀਆਂ ਮੈਨੂੰ ਲੱਗਦਾ ਕਿਉਂਕਿ ਦੁਬਈ 'ਚ ਵੀ ਨਾ ਕਾਨੂੰਨ ਬੜਾ ਸਖਤ ਹੈ।
ਜੀ ਜੀ। ਹੂੰ
ਦੁਬਈ 'ਚ ਵੀ ਇਹ ਨਹੀਂ ਹੈਗਾ ਕਿ ਬਈ ਤੁਸੀਂ ਮਤਲਬ ਕ੍ਰਾਈਮ ਕਰਕੇ ਕੋਈ ਵੀ ਦੁਬਈ 'ਚ ਸ਼ਰਨ ਲੈ ਲਓ।
ਹੂੰ
ਦੁਬਈ ਕੰਟਰੀ ਬਹੁਤ ਹੈ, ਹਾਂ ਅੱਗੋਂ ਕਿਤੇ ਹੋਰ ਦੇਸ਼ 'ਚ ਨਿਕਲ ਜੇ, ਕੈਨੇਡਾ ਵੱਲ ਨਿਕਲਣ ਦੀ ਕੋਸ਼ਿਸ਼ ਕਰੇ ਤੇ ਉਹ ਮੈਂ ਕਹਿ ਨਹੀਂ ਸਕਦਾ, ਕੋਈ ਉੱਥੋਂ ਫੇਕ ਪਾਸਪੋਰਟ ਤੇ ਨਿਕਲ ਜੇ ਜਾਂ ਉੱਥੋਂ ਕੋਈ ਹੋਰ ਵਾਇਆ ਸ਼ਿਪ ਨਿਕਲ ਜੇ ਕਿਸੇ ਪਾਸੇ।
ਜੀ ਜੀ।
ਲੇਕਿਨ ਇਹ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਕਾਨੂੰਨ ਦਾ ਸ਼ਿਕੰਜਾ ਟਾਈਟ ਹੋ।
ਜੀ ਬਿਲਕੁਲ ਸਰ। ਇਸੇ ਤੇ ਚੱਲਦੇ ਹਾਂ ਹੁਣ ਇਸ ਮਾਮਲੇ ਦੇ ਵਿੱਚ ਗਾਇਕ ਮੀਕਾ ਸਿੰਘ ਦੀ ਵੀ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਉਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਇੰਨੇ ਆਜ਼ਾਦ ਹੋ ਤਾਂ ਅਸਲ ਅਪਰਾਧੀ ਨੂੰ ਫੜੋ, ਪੰਜਾਬ ਦੇ ਵਿੱਚ ਜੋ ਅਸਲ ਅਪਰਾਧੀ ਨੇ ਉਹਨਾਂ ਨੂੰ ਵੀ ਲੱਭੋ, ਤੇ ਇਹ ਉਹਨਾਂ ਨੇ ਆਲੋਚਨਾ ਅੰਮ੍ਰਿਤ ਮਹਿਰੋਂ ਲਈ ਕੀਤੀ ਹੈ। ਕਿਵੇਂ ਦੇਖਦੇ ਹੋ ਸਰ?
ਦੇਖੋ ਗੱਲ ਪਤਾ ਕੀ ਹੈ, ਉਹ ਠੀਕ ਹੈ, ਮੀਕਾ ਸਿੰਘ ਦੀ ਗੱਲਾਂ ਕਿਸੇ ਹੱਦ ਤੱਕ ਸਹੀ ਆ ਬਈ ਤੁਸੀਂ ਸਿੱਧਾ ਸੌਦਾ ਨਹੀਂ ਲਾ ਸਕਦੇ, ਤੁਸੀਂ ਆਪ ਨਹੀਂ ਜੱਜ ਬਣ ਸਕਦੇ।
ਜੀ। ਹੂੰ
ਲੇਕਿਨ ਮੀਕਾ ਸਿੰਘ ਨੂੰ ਵੀ ਚਾਹੀਦਾ ਹੈ ਕਿ ਜਦੋਂ ਇਹ ਕਮਲ ਕੌਰ ਭਾਬੀ ਵਗੈਰਾ ਜਾਂ ਪ੍ਰੀਤ ਜੱਟੀ, ਦੀਪਿਕਾ ਲੂਥਰਾ, ਕੋਈ ਐਦਾਂ ਦੇ ਕਮੈਂਟ ਪਾਉਂਦੇ ਆ, ਗੰਦੇ ਕਮੈਂਟ ਸੁੱਟਦੇ ਆ, ਅੰਗਾਂ ਦੇ ਨਾਂ ਦੱਸਦੇ ਆ, ਤੇ ਫਿਰ ਉਦੋਂ ਮੀਕੇ ਸਿੰਘ ਨੂੰ ਅੱਗੇ ਆ ਕੇ ਕਹਿਣਾ ਚਾਹੀਦਾ ਵੀ ਇਹਨਾਂ ਤੇ ਪਰਚੇ ਦਿਓ।
ਜੀ ਹੂੰ ਦੀਪਿਕਾ ਲੂਥਰਾ ਜੀ। ਹੂੰ ਬਿਲਕੁਲ ਬਿਲਕੁਲ ਸਰ।
ਇਦਾਂ ਦੇ ਗਾਇਕਾਂ ਦਾ ਬੜਾ ਪ੍ਰਭਾਵ ਹੁੰਦਾ, ਇਹਨਾਂ ਦੀ ਬਿਊਰੋਕ੍ਰੇਸੀ ਦਾ ਪਕੜ ਵੀ ਬੜੀ ਹੁੰਦੀ ਹੈ।
ਜੀ। ਹੂੰ
ਹੁਣ ਮੀਕਾ ਸਿੰਘ ਦਲੇਰ ਮਹਿੰਦੀ ਦੇ ਭਰਾ ਨੇ, ਦਲੇਰ ਮਹਿੰਦੀ ਹੋਰੀ ਅੱਗੋਂ ਹੰਸਰਾਜ ਹੰਸ ਹੋਰਾਂ ਦੇ ਕੁੜਮ ਨੇ, ਤੇ ਹੰਸਰਾਜ ਹੰਸ ਹੋਰੀ ਭਗਵੰਤ ਮਾਨ ਦੇ ਨੇੜੇ ਆ।
ਜੀ ਬਿਲਕੁਲ ਜੀ। ਹੂੰ
ਹੰਸਰਾਜ ਹੰਸ ਹੋਰੀ ਪੰਜਾਬ ਦੇ ਮੈਂਬ ਦਿੱਲੀ ਤੋਂ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਆ।
ਮੈਂਬਰ ਜੀ ਜੀ।
ਹੁਣ ਗੱਲ ਤੁਹਾਡੀ ਢੁਕਵੀਂ ਹੈ, ਦੇਖੋ ਜੇ ਹੰਸਰਾਜ ਹੰਸ ਭਗਵੰਤ ਮਾਨ ਜੀ ਨੂੰ ਫੋਨ ਕਰਨ ਕਿ ਮਾਨ ਸਾਹਿਬ, ਇਸ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ, ਇਦਾਂ ਦੇ ਆ ਦੇਖੋ ਅੱਠ ਦਸ ਕੁੜੀਆਂ, ਇਹਨਾਂ ਨੇ ਕਿੱਦਾਂ ਦਾ ਗੰਦ ਪਾਇਆ, ਬੰਦ ਹੋ ਜਾਊਗਾ।
ਹੂੰ ਜੀ ਹੂੰ
ਕੋਈ ਬੰਦਾ ਕੰਨ 'ਚ ਪਹੁੰਚਾਉਣ ਵਾਲਾ।
ਜੀ
ਲੇਕਿਨ ਗੱਲ ਇਹ ਹੈਗੀ ਹੈ ਕਿ ਮੀਕਾ ਸਿੰਘ ਨੇ ਇੱਕ ਵਾਰ ਵੀ ਗੱਲ ਨਹੀਂ ਕੀਤੀ, ਇਸ ਲੱਚਰਤਾ ਦੇ ਉੱਤੇ ਕੋਈ ਗੱਲ ਨਹੀਂ ਹੋਈ।
ਜੀ। ਹੂੰ
ਹਾਂ, ਅੱਜ ਜਦੋਂ ਅੰਮ੍ਰਿਤਪਾਲ ਮਹਿਰੋਂ ਨੇ ਇਸ ਕਾਂਡ ਨੂੰ ਅੰਜਾਮ ਦਿੱਤਾ, ਭਾਵੇਂ ਗਲਤ ਦਿੱਤਾ, ਅੱਜ ਉਹ ਨਿਕਲ ਕੇ ਬਾਹਰ ਆ ਗਏ ਨੇ।
ਜੀ। ਹੂੰ ਜੀ।
ਲੇਕਿਨ ਮੈਂ ਤਾਂ ਇਹ ਕਹਿਣਾ ਮੀਕਾ ਸਿੰਘ ਜੀ ਨੂੰ ਬਈ ਤੁਹਾਡਾ ਉੱਦਾਂ ਪ੍ਰਭਾਵ ਬੜਾ ਪੰਜਾਬ 'ਚ, ਦਿੱਲੀ ਤੱਕ ਤੁਹਾਡੀ ਪਹੁੰਚ ਹੈ, ਇਹ ਪੰਜਾਬ 'ਚੋਂ ਬੈਨ ਹੀ ਕਰਾ ਦਿਓ ਇਹ ਚੀਜ਼ਾਂ, ਸੋਸ਼ਲ ਮੀਡੀਆ ਅਕਾਊਂਟ ਹੀ ਬੰਦ ਕਰਾ ਦਿਓ।
ਹੂੰ ਜੀ ਬਿਲਕੁਲ। ਜੀ ਹੂੰ
ਅਸੀਂ ਸਿੱਧੂ ਮੂਸੇ ਵਾਲੇ ਦਾ ਐਸ ਵਾਈ ਐਲ ਗਾਣੇ ਦੇ ਪਿੱਛੇ ਪੈ ਕੇ ਉਹਨੂੰ ਬੰਦ ਕਰਾ ਲਿਆ।
ਬੰਦ ਕਰਾ ਲਿਆ ਜੀ।
ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਸੀ, ਪੰਜਾਬ ਦੇ ਪਾਣੀ ਦੀ ਗੱਲ ਕਰਦਾ ਸੀ, ਬਈ ਨਹੀਂ ਜੀ ਇਹ ਤਾਂ ਪੰਜਾਬ 'ਚ ਹੋਰ ਕ੍ਰਾਂਤੀ ਖੜੀ ਹੋ ਜੂਗੀ, ਉਹ ਬੰਦ ਕਰਾਤਾ।
ਕਰਦਾ ਸੀ। ਹੂੰ ਜੀ ਹੂੰ ਜੀ
ਜਿਹਦੇ 'ਚ ਕੁੜੀ ਕਹਿ ਰਹੀ ਹੈ ਵੀ ਜਿਹੜੀ ਆਪਣੇ ਸਹੁਰੇ ਨਾਲ ਸੈੱਟ ਹੈ ਮੈਨੂੰ ਮੈਸੇਜ ਕਰੋ, ਜਿਹੜੀ ਆਪਣੇ ਜੀਜੇ ਨਾਲ ਸੈੱਟ ਹੈ ਮੈਨੂੰ ਮੈਸੇਜ ਕਰੋ, ਉਹਨਾਂ ਦਾ ਉੱਤੇ ਤੁਹਾਨੂੰ ਕੋਈ ਪ੍ਰਭਾਵ ਨਹੀਂ ਹੈਗਾ।
ਹੂੰ ਜੀ
ਦੇਖੋ ਗੱਲ ਸਾਰਿਕਾ ਸਿੱਧੀ ਜੀ ਹੈ ਕਿ ਮੀਕਾ ਸਿੰਘ ਵੀ ਇੱਕ ਸਿੱਖ ਨੇ।
ਬਿਲਕੁਲ ਬਿਲਕੁਲ।
ਜਿਹੜੀ ਸਿੰਘ ਔਰ ਕੌਰ ਹੈ, ਇਹ ਕੌਰ ਔਰ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਹੋਇਆ।
ਹੂੰ ਜੀ ਬਿਲਕੁਲ।
ਇਹ ਇਹ ਨਹੀਂ ਹੈਗਾ ਕਿ ਐਵੇਂ ਤੁਸੀਂ ਨਾਮ ਆਪਣੇ ਦੇ ਨਾਲ ਪਿੱਛੇ ਲਾ ਲਓ, ਇਹ ਦਾਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ।
ਜੀ ਜੀ। ਹੂੰ
ਤੇ ਉਹਨਾਂ ਨੇ ਤਾਂ ਕਿਤੇ ਨਹੀਂ ਕਿਹਾ ਸੀ ਵੀ ਕੋਰ ਲਾ ਕੇ ਜਿਹੜੀਆਂ ਸਿੰਘਣੀਆਂ ਹੈਗੀਆਂ ਬਣ ਜਾਣ ਤੇ ਉਹ ਆ ਕੇ ਇਦਾਂ ਦੇ ਕਰਮ ਕਰਨ।
ਜੀ। ਹੂੰ ਜੀ
ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਵੀ ਕਿਰਤ ਕਰੋ।
ਹੂੰ
ਕਿਰਤ ਦਾ ਮਤਲਬ ਕੀ ਹੁੰਦਾ? ਕਿਰਤ। ਉਹ ਆਪ ਹਲ ਚਲਾਉਂਦੇ ਸੀ, ਹਲ ਚਲਾ ਕੇ ਉਹ ਇੱਕ ਉਪਦੇਸ਼ ਦੇ ਕੇ ਗਏ ਕਿ ਮੈਂ ਹਲ ਚਲਾਨਾ, ਮੈਂ ਕਿਰਤ ਕਰਦਾ, ਤੁਸੀਂ ਕਿਰਤ ਕਰਕੇ ਕਮਾਈ ਖਾਓ।
ਜੀ ਜੀ। ਹੂੰ ਜੀ।
ਤੇ ਇਹ ਕਿਰਤ ਹੈਗੀ ਆ ਵੀ ਇਦਾਂ ਦੇ ਇਦਾਂ ਸੁੱਟ ਸੁੱਟ ਕੇ ਤੇ ਆਪਾਂ ਪੈਸੇ ਕਮਾਣੇ ਆ, ਇਦਾਂ ਪਪੂਲੈਰਿਟੀ ਲੈਣੀ ਆ।
ਜੀ ਜੀ। ਹੂੰ
ਸੋ ਮੇਰੇ ਕਹਿਣ ਦਾ ਸਿਰਫ ਸਾਰਿਕਾ ਇਹ ਮਤਲਬ ਹੈਗਾ, ਅੱਧੇ ਕੁ ਲੋਕ ਤਾਂ ਸੋਸ਼ਲ ਮੀਡੀਆ ਤੇ ਉਹਦੇ ਅਕਾਊਂਟ ਤੇ ਸਵਾਦ ਲੈਣ ਜਾਂਦੇ ਸੀ। ਜੇ ਐਡੇ ਵੱਡੇ ਉਹਦੇ ਫਾਲੋਅਰ ਸੀਗੇ ਤੇ ਕਿੰਨੇ ਕੁ ਲੋਕ ਚਲੇ ਗਏ ਮਗਰ ਉਹਦੇ?
ਜੀ। ਹੂੰ ਜੀ ਹੂੰ
ਪੰਜਾਹ ਲੋਕ ਨਹੀਂ ਇਕੱਠੇ ਹੋਏ। ਇਹ ਸਵਾਦ ਲੈਂਦੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਰੀਲਾਂ ਦੇਖ ਦੇਖ ਕੇ।
ਜੀ। ਹੂੰ
ਔਰ ਸੋਸ਼ਲ ਮੀਡੀਆ ਇੰਨਾ ਪੰਜਾਬ ਦੇ ਵਿੱਚ ਪ੍ਰਭਾਵੀ ਹੋ ਗਿਆ ਹੋਇਆ, ਬੱਚਿਆਂ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਕੁੜੀਆਂ ਦਾ ਦਿਮਾਗ ਖਰਾਬ ਹੋ ਗਿਆ, ਪੇਰੈਂਟਸ ਆਪ ਚਿੰਤਿਤ ਨੇ ਵੀ ਇਹ ਨਿਕਲਦੀ ਕਿੱਧਰ ਪਈ ਹੈ, ਆਪਾਂ ਜਾ ਕਿੱਧਰ ਰਹੇ ਹਾਂ, ਹੋ ਕੀ ਰਿਹਾ ਵਾ, ਬੱਚੇ ਇੱਥੋਂ ਨਿਕਲੀ ਜਾ ਰਹੇ।
ਬਿਲਕੁਲ ਬਿਲਕੁਲ ਸਰ। ਬਿਲਕੁਲ। ਜੀ। ਬਿਲਕੁਲ।
ਇਹ ਸਾਰਾ ਸੋਸ਼ਲ ਮੀਡੀਆ ਦਾ ਪ੍ਰਭਾਵ ਹੈ।
ਜੀ।
ਮੇਰੀ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਵੀ ਮੀਕਾ ਸਿੰਘ ਨੂੰ ਹੈਗੀ ਆ ਕਿ ਜ਼ਰੂਰ ਤੁਸੀਂ ਇਹ ਪੰਜਾਬ ਦੇ ਵਿੱਚ ਸੀਐਮ ਸਾਹਿਬ ਆਪ ਕਹਿੰਦੇ ਮੈਂ ਕਲਾਕਾਰਾਂ ਦਾ ਭਰਾ ਵਾਂ, ਮੈਂ ਤਾਂ ਕਲਾਕਾਰ ਕਲਾਕਾਰਾਂ ਦੀ ਸਰਕਾਰ ਹੈ।
ਜੀ। ਜੀ। ਜੀ ਜੀ।
ਜਾਓ ਦੱਸੋ ਬਈ ਇਹ ਲੱਚਰ ਵਾਲੇ ਪੱਚੀ ਅਕਾਊਂਟ ਹੈ ਜੀ, ਬੈਨ ਕਰੋ, ਚਾਰ ਪੰਜ ਪਰਚੇ ਦਿਓ ਇਹਨਾਂ ਦੇ।
ਬਿਲਕੁਲ ਬਿਲਕੁਲ ਸਰ।
ਹਜੇ ਵੀ ਰੋਕਿਆ ਜਾ ਸਕਦਾ ਪੰਜਾਬ ਨੂੰ।
ਜੀ ਬਿਲਕੁਲ।
ਲੇਕਿਨ ਗੱਲ ਇਹ ਹੈ ਕਿ ਲੱਚਰ ਨੇ ਪੰਜਾਬ ਨੂੰ ਖਰਾਬ ਕੀਤਾ ਔਰ ਜਦੋਂ ਇਹ ਸੋਸ਼ਲ ਮੀਡੀਆ ਤੇ ਪੈ ਰਹੀਆਂ ਸੀ ਵੀਡੀਓ, ਫਿਰ ਸਾਰਿਆਂ ਨੇ ਸਵਾਦ ਲਿੱਤਾ।
ਹੂੰ ਜੀ। ਜੀ ਬਿਲਕੁਲ।
ਹੁਣ ਗੱਲ ਆ ਕੇ ਮੀਕਾ ਸਿੰਘ ਨੇ ਕੀਤੀ ਹੈ, ਮੈਂ ਉਹਦਾ ਪੱਖ ਧਰਨੀ ਹੈ ਕਿਰਪਾਨ ਚੱਕ ਕੇ ਕਿਸੇ ਨੂੰ ਮਾਰ ਦਿਓ, ਲੇਕਿਨ ਗੱਲ ਇਹ ਹੈ ਕਿ ਜੇ ਪੰਜਾਬ ਨੂੰ ਤੁਸੀਂ ਨਹੀਂ ਸੁਧਾਰੋਗੇ, ਤੁਸੀਂ ਨਹੀਂ ਆਵਾਜ਼ ਚੱਕੋਗੇ, ਫਿਰ ਚੱਕੂਗਾ ਕੌਣ?
ਜੀ। ਹੂੰ ਚੱਕੂਗਾ ਕੌਣ? ਬਿਲਕੁਲ ਸਰ। ਇਸੇ ਤੇ ਚੱਲਦੇ ਹਾਂ, ਕਮਲ ਕੌਰ ਜਿਹੜਾ ਇਹ ਕਤਲਕਾਂਡ ਮਾਮਲਾ ਹੋਇਆ ਹੈ, ਇਹ ਖਬਰ ਜਦੋਂ ਦੀ ਆਈ ਹੈ ਉਸ ਤੋਂ ਬਾਅਦ ਇਹ ਬਹੁਤ ਸਾਰੇ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਨੇ ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ ਤੇ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ, ਜਿਸ ਦੇ ਵਿੱਚ ਪ੍ਰੀਤ ਜੱਟੀ ਹੋ ਗਈ, ਲੂਥਰਾ, ਦੀਪਿਕਾ ਲੂਥਰਾ, ਉਹਨਾਂ ਨੂੰ ਵੀ ਬਹੁਤ ਸਾਰੀਆਂ ਧਮਕੀਆਂ ਮਿਲ ਰਹੀਆਂ ਨੇ। ਕਿਵੇਂ ਦੇਖਦੇ ਹੋ ਸਰ?
ਦੇਖੋ, ਬਿਲਕੁਲ ਗੱਲ ਇਹ ਹੈ ਕਿ ਇਹਨਾਂ ਨੇ ਪੰਜਾਬ ਦੇ ਵਿੱਚ ਇਹ ਨਹੀਂ ਹੈ ਕਿ ਹੋਰ ਵੀ ਸੋਸ਼ਲ ਮੀਡੀਆ ਕੈਨੇਡਾ 'ਚ ਵੀ ਆ, ਅਮਰੀਕਾ 'ਚ ਵੀ ਆ, ਪੰਜਾਬੀ ਹੋਰ ਵੀ ਆ।
ਜੀ ਬਹੁਤ ਨੇ ਜੀ। ਹੂੰ ਜੀ।
ਤੁਸੀਂ ਦੇਖੋ, ਉਹਨਾਂ ਦੇ ਅਲਫਾਜ਼ ਬਹੁਤ ਚੰਗੇ ਹੁੰਦੇ ਆ।
ਹੂੰ ਜੀ।
ਠੀਕ ਹੈ, ਤੁਸੀਂ ਪੈਸੇ ਕਮਾਉਣ ਦਾ ਸੋਸ਼ਲ ਮੀਡੀਆ ਦੇ ਰਾਹੀਂ ਜਰੀਆ ਹੈ, ਲੇਕਿਨ ਜਿਹੜੀ ਗੱਲ ਨੂੰ ਮੈਂ ਅੱਗੇ ਫਿਰ ਉੱਥੋਂ ਕੰਟੀਨਿਊ ਕਰਦਾ ਕਿ ਸਿੰਘ ਔਰ ਕੌਰ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਦਾ, ਜੇ ਤੁਸੀਂ ਇਦਾਂ ਦੇ ਕਰਮ ਕਰਨੇ ਹੀ ਹੈ, ਮੈਂ ਭਾਵੇਂ ਦੀਪਿਕਾ ਲੁਥਰਾ ਹੋਵੇ, ਪ੍ਰੀਤ ਜੱਟੀ, ਫਿਰ ਆਪਣੇ ਨਾਮ ਪਿੱਛੋਂ ਕੌਰ ਲਾ ਦਿਓ, ਉਤਾਰ ਦਿਓ।
ਹੂੰ ਜੀ। ਜੀ। ਬਿਲਕੁਲ।
ਉਦਾਂ ਵੀ ਤਾਂ ਸਿੱਖਾਂ ਦੀ ਕਨਵਰਜ਼ਨ ਦੂਜੇ ਧਰਮਾਂ 'ਚ ਹੋਈ ਹੈ ਨਾ।
ਬਿਲਕੁਲ ਜੀ ਜੀ।
ਸਿੱਖ ਕ੍ਰਿਸਚਨ ਬਣੇ ਹੀ ਹੈ ਨਾ।
ਬਿਲਕੁਲ ਬਿਲਕੁਲ ਸਰ।
ਤੇ ਇਹ ਸੋਚ ਲਓ ਵੀ ਇਹ ਦੋ ਹੋਰ ਬਣ ਗਏ।
ਹੂੰ ਜੀ।
ਲੇਕਿਨ ਘੱਟੋ ਘੱਟ ਜਿਹੜੀ ਬਹਾਦਰ ਜਰਨੈਲਾਂ ਦੀ ਕੌਮ ਹੈ, ਜਿਨ੍ਹਾਂ ਨੇ ਮੁਗਲਾਂ ਦਾ ਡਟ ਕੇ ਮੁਕਾਬਲਾ ਕੀਤਾ, ਜਿਨ੍ਹਾਂ ਨੇ ਦੇਸ਼ ਚੋਂ ਆਜ਼ਾਦੀ ਦਵਾਈ ਹੈ।
ਜੀ। ਹੂੰ ਜੀ।
ਹੁਣ ਮੈਂ ਦੱਸਾਂ, ਦੇਖੋ ਇੱਕ ਤੁਸੀਂ ਇਹ ਦੇਖੋ ਕੀ ਨਾਮ ਇਹਦਾ, ਕਮਲ ਕੌਰ, ਠੀਕ ਹੈ ਨਾ, ਕੌਰ ਤਾਂ ਇਹਨੇ ਲਾ ਲਿਆ ਮਗਰ, ਤੇ ਕਦੀ ਗੁਲਾਬ ਕੌਰ ਦੀ ਹਿਸਟਰੀ ਪੜ੍ਹ ਕੇ ਦੇਖੋ ਸਾਰਿਕਾ, ਤੁਹਾਡੇ ਸਰੀਰ ਦੇ ਰੌਂਗਟੇ ਖੜੇ ਹੋ ਜਾਣਗੇ, ਵਾਲ ਖੜੇ ਹੋ ਜਾਣਗੇ।
ਜੀ ਹੂੰ ਜੀ। ਹੂੰ
ਗੁਲਾਬ ਕੌਰ ਇੱਕ ਪੰਜਾਬ ਦੀ ਉਹ ਧੀ ਸੀ ਜਿਹਨੇ ਗਦਰ ਲਹਿਰ ਦੇ ਵਿੱਚ ਕ੍ਰਾਂਤੀ ਦਾ ਅੰਦੋਲਨ ਸ਼ੁਰੂ ਕੀਤਾ ਤੇ ਉਹਨੇ ਗਦਰ ਲਹਿਰ ਦੇ ਵਿੱਚ ਲੇਡੀ ਦੀ ਸ਼ਮੂਲੀਅਤ ਸ਼ੁਰੂ ਕੀਤੀ।
ਜੀ। ਹੂੰ
ਉਹ ਕੌਰ ਸੀ, ਰਾਤੀ ਇੱਕ ਵਜੇ ਉੱਠਦੀ ਸੀ ਤੇ ਪਰਚੇ ਲਾਂਦੀ ਸੀ ਜਾ ਜਾ ਕੇ ਕ੍ਰਾਂਤੀਕਾਰੀਆਂ ਦੇ ਕਿ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ।
ਜੀ। ਹੂੰ। ਜੀ। ਹੂੰ ਆਜ਼ਾਦ ਕਰਵਾਉਣਾ ਜੀ।
ਤੇ ਅੱਜ ਇਹ ਕੌਰ ਕਵੇ ਆ ਕੇ ਕਿ ਆਪਣੇ ਜੀਜੇ ਨਾਲ ਕੌਣ ਸੈੱਟ ਹੈ, ਤੇ ਫਿਰ ਇਹ ਚੀਜ਼ਾਂ ਤੇ ਧਮਕੀਆਂ ਮਿਲਣੀਆਂ ਹੀ ਆ।
ਹੂੰ ਬਿਲਕੁਲ।
ਤੁਸੀਂ ਗੁਲਾਬ ਕੌਰ ਦੀ ਹਿਸਟਰੀ ਨੂੰ ਤੇ ਤੁਸੀਂ ਕਮਲ ਕੌਰ ਦੀ ਹਿਸਟਰੀ ਦਾ ਕੰਪੈਰੀਜ਼ਨ ਕਰੋ, ਅਸੀਂ ਕਿੱਥੇ ਖੜੇ ਆ।
ਜੀ। ਹੂੰ
ਦੂਜੀ ਜਿਹੜੀ ਗੱਲ ਬਈ ਤੁਸੀਂ ਹੋਰ ਜਿਹੜੀ ਇਹ ਚ ਗੱਲ ਹੈ ਕਿ ਜਿਹੜੇ ਸਿੰਘ ਅਲਫਾਜ਼ ਵੀ ਹੈ ਨਾ, ਉਹਦੇ ਪਿੱਛੇ ਵੀ ਬੜੀਆਂ ਵੱਡੀਆਂ ਤਾਕਤਾਂ ਹੈ।
ਹੂੰ ਜੀ।
ਹਿੰਦੁਸਤਾਨ ਦੇ ਵਿੱਚ ਮੈਂ ਸੋਚਣਾ ਆਜ਼ਾਦੀ ਨਹੀਂ ਆਣੀ ਸੀ ਜੇ ਸਿੰਘ ਨਾ ਹੁੰਦੇ।
ਹੂੰ ਜੀ।
ਦੇਖੋ, ਦੋ ਇਨਸੀਡੈਂਟ ਇਹੋ ਜਿਹੇ ਆ ਜਿਹਦੇ ਨਾਲ ਅੰਗਰੇਜ਼ ਡਰ ਗਏ ਬਹੁਤ ਜ਼ਿਆਦਾ।
ਜੀ।
ਪਹਿਲਾ ਇਨਸੀਡੈਂਟ ਇਹ ਸੀ, ਜਦੋਂ ਉੱਨੀ ਸੌ ਵੀਹ ਦੇ ਵਿੱਚ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ ਤੇ ਸਾਰੇ ਸਿੰਘਾਂ ਨੇ ਕੁਰਬਾਨੀਆਂ ਦੇ ਕੇ ਸਾਰੇ ਗੁਰਦੁਆਰੇ ਅੰਗਰੇਜ਼ਾਂ ਤੋਂ, ਮਹੰਤਾਂ ਤੋਂ ਆਜ਼ਾਦ ਕਰਾ ਲਏ।
ਜੀ। ਬਿਲਕੁਲ ਜੀ।
ਜਿਨ੍ਹਾਂ ਦੇ ਵਿੱਚ ਨਰੈਣੂ ਮਹੰਤ ਸੀਗਾ, ਨਨਕਾਣਾ ਸਾਹਿਬ ਵੀ ਆਜ਼ਾਦ ਕਰਾਇਆ ਗਿਆ, ਦਰਬਾਰ ਸਾਹਿਬ ਵੀ ਆਜ਼ਾਦ ਕਰਾਇਆ ਗਿਆ।
ਹੂੰ।
ਸਾਰੇ ਮਹੰਤ ਕੱਢ ਕੇ ਦੌੜਾਤੇ ਤੇ ਗੁਰਦੁਆਰੇ ਦੇ ਕਬਜ਼ੇ ਆਪ ਕਰ ਲਏ।
ਜੀ। ਹੂੰ।
ਹਾਲਾਂਕਿ ਮਹੰਤਾਂ ਦੇ ਪਿੱਛੇ ਅੰਗਰੇਜ਼ ਸੀ, ਲੇਕਿਨ ਸਿੱਖ ਕੌਮ ਸਿੰਘਣੀਆਂ ਨੇ ਇੰਨੀ ਸ਼ਹਾਦਤ ਦਿੱਤੀ, ਇੰਨੀ ਸ਼ਹਾਦਤ ਦਿੱਤੀ ਕਿ ਉਹਨਾਂ ਨੂੰ ਗੁਰਦੁਆਰੇ ਛੱਡਣੇ ਪਏ ਮਹੰਤਾਂ ਨੂੰ।
ਜੀ ਜੀ। ਹੂੰ। ਜੀ। ਹੂੰ।
ਉਹਨਾਂ ਨੇ ਅੱਗਾਂ ਵੀ ਲਾਈਆਂ, ਸਿੰਘ ਸਿੰਘਾਂ ਨੂੰ ਸ਼ਹੀਦ ਵੀ ਕੀਤਾ, ਅੰਗਰੇਜ਼ੀ ਹਕੂਮਤ ਡਰ ਵੀ ਗਈ।
ਜੀ। ਹੂੰ।
ਹੁਣ ਮੈਂ ਤੁਹਾਨੂੰ ਦੱਸਦਾ, ਜੈਤੋਂ ਦਾ ਮੋਰਚਾ ਲੱਗਾ, ਜੈਤੋਂ ਦਾ, ਧਿਆਨ ਨਾਲ ਸੁਣੋ।
ਜੀ। ਜੀ। ਜੀ।
ਇੱਕ ਬੀਬੀ ਬਲਬੀਰ ਕੌਰ ਹੈ, ਉਹਦੀ ਹਿਸਟਰੀ ਪੜ੍ਹਨ ਵਾਲੀ ਹੈ।
ਹੂੰ। ਜੀ।
ਆਪਣੇ ਛੇ ਮਹੀਨੇ ਦੇ ਬੱਚੇ ਨਾਲ ਉਸ ਮੋਰਚੇ ਦੇ ਵਿੱਚ ਚਲੀ ਗਈ ਕਿ ਅਸੀਂ ਅੰਗਰੇਜ਼ਾਂ ਦੇ ਖਿਲਾਫ ਮੋਰਚਾ ਲਾਇਆ ਤੇ ਐਸਜੀਪੀਸੀ ਨੇ ਕਿਹਾ ਵੀ ਉਹ ਅਸੀਂ ਆਪਣਾ ਗੁਰਦੁਆਰਾ ਆਜ਼ਾਦ ਕਰਾਉਣਾ ਹੈ।
ਹੂੰ। ਆਜ਼ਾਦ ਕਰਾਉਣਾ ਜੀ।
ਇੱਥੋਂ ਅੰਮ੍ਰਿਤਸਰ ਤੋਂ ਜੱਥਾ ਪੈਦਲ ਨਿਕਲਦਾ ਤੇ ਰਸਤੇ 'ਚ ਉਹਨਾਂ ਤੇ ਗੋਲੀਆਂ ਚੱਲਦੀਆਂ, ਠੀਕ ਹੈ।
ਹੂੰ। ਜੀ। ਹੂੰ।
ਛੇ ਮਹੀਨੇ ਦਾ ਬੱਚਾ ਉਹਦੀ ਗੋਦੀ 'ਚ ਮਰ ਜਾਂਦਾ, ਗੋਲੀ ਮਾਰਤੀ ਜਾਂਦੀ ਅੰਗਰੇਜ਼ਾਂ ਸੈਨਿਕਾਂ ਵੱਲੋਂ।
ਜੀ। ਹੂੰ।
ਉਹ ਉੱਥੇ ਹੀ ਰੇਤਾਂ ਦੇ ਵਿੱਚ ਬੱਚੇ ਨੂੰ ਦੱਬ ਦਿੰਦੀ ਹੈ, ਕਹਿੰਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੀ ਦਾਤ ਸੀ, ਮੈਂ ਤੁਹਾਨੂੰ ਦੇ ਦਿੱਤੀ ਵਾਪਸ।
ਜੀ।
ਫਿਰ ਅੱਗੇ ਤੁਰ ਪੈਂਦੀ ਹੈ ਕਿ ਗੁਰਦੁਆਰਾ ਆਜ਼ਾਦ ਕਰਾਉਣਾ।
ਹੂੰ। ਜੀ।
ਤੁਸੀਂ ਉਸ ਬਲਵੀਰ ਕੌਰ ਨੂੰ ਦੇਖੋ ਤੇ ਆ ਕਮਲ ਕੌਰ ਨੂੰ ਦੇਖੋ, ਇਹ ਕੋਈ ਮੁਕਾ ਇਹ ਕੋਈ ਤਰੀਕਾ ਹੈਗਾ?
ਹੂੰ। ਜੀ। ਬਿਲਕੁਲ।
ਇਸ ਕਰਕੇ ਜਿਹੜੀ ਗੱਲ ਮੈਂ ਕਹਿੰਦਾ, ਸਿੰਘ ਵੀ ਆ, ਤੁਹਾਡਾ ਕੀ ਖਿਆਲ ਹੈ ਅੰਗਰੇਜ਼ ਮਹਾਤਮਾ ਗਾਂਧੀ ਤੋਂ ਡਰੇ ਆ?
ਹੂੰ। ਹੂੰ।
ਅੰਗਰੇਜ਼ ਡਰੇ ਆ ਊਧਮ ਸਿੰਘ ਤੋਂ, ਜਿਹਨੇ ਇੰਗਲੈਂਡ ਅਸੈਂਬਲੀ 'ਚ ਬੰਬ ਮਾਰਤਾ।
ਜੀ ਜੀ।
ਉਹ ਡਰੇ ਨੇ ਭਗਤ ਸਿੰਘ ਤੋਂ, ਉਹ ਡਰੇ ਨੇ ਸੁਖਦੇਵ ਸਿੰਘ ਤੋਂ, ਉਹ ਡਰੇ ਨੇ ਰਾਜਗੁਰੂ ਤੋਂ, ਜਿਨ੍ਹਾਂ ਨੇ ਨੀਂਹ ਹਿਲਾਤੀ ਅੰਗਰੇਜ਼ਾਂ ਦੀ।
ਹੂੰ। ਜੀ। ਹੂੰ।
ਅੰਗਰੇਜ਼ ਕਹਿੰਦੇ ਯਾਰ ਗਾਂਧੀ ਤਾਂ ਠੀਕ ਸੀਗਾ, ਉਹ ਉਹ ਸ਼ਾਂਤੀ ਅੰਦੋਲਨ ਚਾਹੁੰਦੇ, ਇਹ ਤਾਂ ਬੰਬ ਮਾਰਦੇ ਆ ਬਈ, ਇਹ ਤਾਂ ਸਾਡੇ ਟੱਬਰ ਹੀ ਮਾਰ ਦੇਣਗੇ ਸਾਰੇ।
ਹੂੰ। ਬੰਬ ਮਾਰਦੇ ਆ ਜੀ। ਜੀ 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 ਜੀ।
ਉੱਥੇ ਅੰਗਰੇਜ਼ੀ ਸਰਕਾਰ ਦੀਆਂ ਚੂਲਾਂ ਹਿੱਲ ਗਈਆਂ।
ਹੂੰ।
ਤੇ ਤੁਸੀਂ ਉਸ ਕੌਰ ਤੇ ਸਿੰਘ ਦਾ ਨਾਮ ਬਦਨਾਮ ਕਰੋ, ਇਹ ਵੀ ਕਿਸੇ ਨੂੰ ਪੰਜਾਬ 'ਚ ਕਬੂਲ ਨਹੀਂ ਹੈਗਾ।
ਜੀ, ਬਿਲਕੁਲ ਬਿਲਕੁਲ ਸਰ।
ਵਿਸ਼ਵ ਵਿਆਪੀ ਸਿੱਖਾਂ ਨੂੰ ਵੀ ਕਬੂਲ ਨਹੀਂ ਹੈਗਾ ਕਿ ਤੁਸੀਂ ਕੌਰ ਔਰ ਸਿੰਘ ਨੂੰ ਬਦਨਾਮ ਕਰਦੇ ਹੋ।
ਹੂੰ। ਜੀ।
ਸੋ ਇਸ ਕਰਕੇ ਦੀਪਿਕਾ ਲੂਥਰਾ ਹੋਵੇ, ਪ੍ਰੀਤ ਜੱਟੀ ਹੋਵੇ, ਹੁਣ ਵੀ ਸੁਧਰ ਜਾਣ, ਹੁਣ ਵੀ ਹੱਥ ਜੋੜ ਲੈਣ ਕਿ ਅਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਹੀ ਸਾਰੇ ਬੰਦ ਕਰਤੇ ਆ, ਅਸੀਂ ਕਿਰਤ ਦੀ ਕਮਾਈ ਕਰੀਏ, ਠੀਕ ਹੈ ਨਾ, ਅਸੀਂ ਕੰਮ ਕਰੀਏ, ਕੰਮ ਕਰਕੇ ਰੋਟੀ ਖਾਈਏ, ਠੀਕ ਹੈ, ਐਥੀਕਲ ਕੰਮ ਕਰ ਲਓ, ਚੰਗਾ ਕੰਮ ਕਰ ਲਓ।
ਜੀ। ਜੀ। ਹੂੰ। ਜੀ।
ਤੁਸੀਂ ਵੀ ਚੰਗਾ ਕੰਮ ਕਰਦੇ ਹੋ, ਹੋਰ ਵੀ ਬੋਲਣ ਵਾਲੇ ਸੋਸ਼ਲ ਮੀਡੀਆ ਤੇ ਹੈਗੇ, ਚੰਗਾ ਕੰਮ ਕਰਦੇ ਆ।
ਬਿਲਕੁਲ ਜੀ।
ਤੇ ਲੇਕਿਨ ਜੇ ਆਪਾਂ ਇਹ ਕਹੀਏ ਕਿ ਅੰਗਾਂ ਦੇ ਆਪਾਂ ਨਾਂ ਦੱਸ ਦੱਸ ਕੇ ਲੋਕਾਂ ਕੋਲ ਪੈਸੇ ਲੱਭੀਏ, ਫਿਰ ਉਹ ਮਾੜੀ ਗੱਲ ਹੈ।
ਹੂੰ। ਜੀ, ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਹੋਰ ਖਬਰਾਂ ਤੇ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।